ਆਹ ਲਓ ਜੀ ਪਾਣੀ।
ਉਹ ਤੂੰ ਤਾਂ ਪੇਕੇ ਜਾਣਾ ਸੀ, ਗਈ ਨਹੀਂ?
ਮੈਂ ਜਾ ਕੇ ਆ ਗਈ।
ਜਾ ਕੇ ਆ ਗਈ? ਕੀ ਗੱਲ?
ਤੁਸੀਂ ਬੈਠੋ, ਮੈਂ ਰੋਟੀ ਲੈ ਕੇ ਆਈ।
ਰੋਟੀ?
ਆ ਲਓ, ਮੈਂ ਨਾ ਅੱਜ ਤੁਹਾਡੀ ਫੇਵਰੇਟ ਸਬਜ਼ੀ ਬਣਾਈ ਹੈ ਟਿੰਡਿਆਂ ਦੀ ਤੇ ਨਾਲ ਨਾ ਪਰੌਂਠੇ।
ਸਿਮਰਨ, ਮੈਨੂੰ ਗੱਲ ਦੱਸ, ਮੈਨੂੰ ਕਨਫਿਊਜ਼ ਕਿਉਂ ਕੀਤਾ ਹੋਇਆ ਤੂੰ? ਹੋਇਆ ਕੀ ਹੈ ਤੈਨੂੰ? ਠੀਕ ਆ ਤੂੰ?
ਮੈਂ ਤਾਂ ਠੀਕ ਹਾਂ, ਤੁਸੀਂ ਕਿਹੜੀ ਗੱਲ ਤੋਂ ਕਨਫਿਊਜ਼ ਹੋ?
ਸਵੇਰੇ ਤਾਂ ਤੂੰ ਮੇਰੇ ਨਾਲ ਲੜਦੀ ਵੀ ਸੀ, ਸਵੇਰ ਤੱਕ ਤਾਂ ਰੋਟੀ ਪਕਾਉਣ ਨੂੰ ਵੀ ਨਹੀਂ ਤਿਆਰ ਸੀ, ਹੁਣ ਤੂੰ ਪਕਾ ਕੇ ਵੀ ਬੈਠੀ ਹੋਈ ਆ। ਇਹੋ ਜਿਹਾ ਕੀ ਹੋਇਆ ਕਿ ਇੰਨੀ ਛੇਤੀ ਤੂੰ ਬਦਲ ਗਈ?
ਜੋ ਵੀ ਹੋਇਆ ਨਾ, ਚੰਗਾ ਹੀ ਹੋਇਆ ਵਾ। ਤੇ ਨਾ ਗਲਤੀ ਮੇਰੀ ਸੀਗੀ, ਮੈਂ ਤੁਹਾਨੂੰ ਟਾਈਮ ਸਿਰ ਰੋਟੀ ਨਹੀਂ ਬਣਾ ਕੇ ਦਿੰਦੀ ਸੀ ਤੇ ਤੁਸੀਂ 3 ਦਿਨ ਤੋਂ ਕੰਮ ਤੇ ਲੇਟ ਜਾ ਰਹੇ ਸੀ। ਮੈਂ ਸੌਰੀ ਮੰਗਦੀ ਹਾਂ ਤੁਹਾਡੇ ਕੋਲੋਂ।
ਸੌਰੀ ਤਾਂ ਨਾ ਕਹਿ, ਗਲਤੀ ਤਾਂ ਮੇਰੀ ਵੀ ਹੈ। ਮੈਂ ਵੀ ਤਾਂ ਤੈਨੂੰ ਕਿੰਨਾ ਕੁਝ ਬੋਲਿਆ ਸਵੇਰੇ ਸਵੇਰੇ। ਚੱਲ, ਵਾਕਈ ਤੂੰ ਗੱਲ ਸਹੀ ਕਹਿ ਰਹੀ ਹੈ, ਜੋ ਹੁੰਦਾ ਚੰਗੇ ਲਈ ਹੁੰਦਾ ਵਾ। ਤੂੰ ਰੋਟੀ ਖਾ ਲਈ?
ਹਾਂਜੀ, ਮੈਂ ਖਾ ਲਈ।
ਬਸ ਕਰ, ਪਤਾ ਮੈਨੂੰ ਨਹੀਂ ਖਾਧੀ ਹੋਣੀ ਤੂੰ ਰੋਟੀ। ਚੱਲ ਆ, ਇਕੱਠੇ ਹੀ ਖਾਣੇ ਰੋਟੀ।
ਦੋਸਤੋ, ਨਵੀਂ ਵਿਆਹੀ ਜ਼ਿੰਦਗੀ 'ਚ ਸਭ ਤੋਂ ਔਖਾ ਹੁੰਦਾ ਹੈ ਇੱਕ ਦੂਜੇ ਨੂੰ ਸਮਝਣਾ। ਕੁੜੀ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਉਹ ਹੁਣ ਸਹੁਰੇ ਘਰ ਆ ਤੇ ਉਹਨੇ ਦੋਨੋਂ ਪਰਿਵਾਰਾਂ ਦਾ ਧਿਆਨ ਰੱਖਣਾ। ਛੋਟੀਆਂ-ਮੋਟੀਆਂ ਗੱਲਾਂ ਪਚਾ ਲੈਣੀਆਂ ਚਾਹੀਦੀਆਂ, ਨਿੱਕੀਆਂ-ਮੋਟੀਆਂ ਗੱਲਾਂ ਪੇਕੇ ਘਰ ਨਹੀਂ ਦੱਸਣੀਆਂ ਚਾਹੀਦੀਆਂ। ਤੇ ਹਾਂ, ਮੁੰਡੇ ਨੂੰ ਵੀ ਇਹ ਧਿਆਨ ਰੱਖਣਾ ਚਾਹੀਦਾ ਕਿ ਕੁੜੀ ਆਪਣਾ ਘਰ-ਬਾਰ ਛੱਡ ਕੇ ਉਹਦੇ ਹਿੱਸੇ ਆਈ ਹੈ, ਉਹਨੂੰ ਉਹਦੀ ਪਸੰਦ ਨਾਪਸੰਦ ਦਾ ਧਿਆਨ ਰੱਖਣਾ ਚਾਹੀਦਾ। ਜੇ ਛੋਟੀ ਮੋਟੀ ਗਲਤੀ ਹੋ ਵੀ ਜਾਂਦੀ ਹੈ ਤਾਂ ਮਾਫ ਕਰਨਾ ਚਾਹੀਦਾ। ਇਹਦੇ ਨਾਲ ਪਿਆਰ ਬਣਿਆ ਰਹਿੰਦਾ ਤੇ ਦੋਨੋਂ ਪਰਿਵਾਰ ਖੁਸ਼ ਰਹਿੰਦੇ ਨੇ। ਜੇ ਸਾਡਾ ਦਿੱਤਾ ਮੈਸੇਜ ਅੱਜ ਚੰਗਾ ਲੱਗਿਆ ਹੋਵੇ ਤਾਂ ਜ਼ਰੂਰ ਸ਼ੇਅਰ ਕਰਿਓ। ਸਾਨੂੰ ਤੁਹਾਡੇ ਪਿਆਰ ਦੀ ਬਹੁਤ ਉਮੀਦ ਹੈ। ਧੰਨਵਾਦ।